ਮੇਰਾ ਨਾਂ ਸਰਬਜੀਤ ਕੌਰ ਜੀ।
ਕਿਹੜੀ ਜਗ੍ਹਾ ਤੋਂ ਬੋਲਦੇ ਹੋ ਤੁਸੀਂ?
ਅਸੀਂ ਪਿੰਡ ਸਾਈਆਂ ਵਾਲੇ ਤੋਂ ਬੋਲਦੇ ਹਾਂ, ਫਿਰੋਜ਼ਪੁਰ ਜ਼ਿਲ੍ਹੇ ਤੋਂ।
ਜ਼ਿਲ੍ਹਾ ਫਿਰੋਜ਼ਪੁਰ। ਹਾਂਜੀ, ਤੁਹਾਡੀ ਕੀ ਕੀ ਸਮੱਸਿਆ ਸੀਗੀ?
ਹਾਂਜੀ। ਹਾਂਜੀ ਵੀਰ ਜੀ, ਮੇਰੇ ਲੱਤਾਂ ਬਾਹਾਂ 'ਚ ਦਰਦਾਂ ਬਹੁਤ ਹੁੰਦੀਆਂ ਸੀਗੀਆਂ ਅਤੇ ਸ਼ੂਗਰ ਘਟਦੀ ਸੀਗੀ, ਫਿਰ ਲੀਵਰ ਦੀ ਪ੍ਰੋਬਲਮ ਸੀਗੀ, ਰੋਟੀ ਪਾਣੀ ਹਜ਼ਮ ਨਹੀਂ ਆਉਂਦਾ ਸੀਗਾ। ਹਾਂਜੀ, ਅਤੇ ਹੁਣ ਮੈਨੂੰ ਬਹੁਤ ਫਰਕ ਹੈ, ਲੱਤਾਂ ਦੀਆਂ ਦਰਦਾਂ ਵੀ ਘਟੀਆਂ।
ਹੁਣ ਤੁਹਾਡੀਆਂ ਤੁਸੀਂ ਨੇ 50 ਦਿਨਾਂ ਦਾ ਸਰਵਿਸ ਪੈਕ ਵਰਤਿਆ, ਉਹਦੇ ਨਾਲ ਤੁਹਾਡੀਆਂ ਲੱਤਾਂ ਦੀਆਂ ਪੀੜਾਂ ਘਟ ਗਈਆਂ?
ਅਤੇ ਹਾਂਜੀ, ਸ਼ੂਗਰ ਸਹੀ ਹੋ ਗਿਆ।
ਸ਼ੂਗਰ ਸਹੀ ਹੋ ਗਿਆ ਜੀ, ਖਾਣਾ ਪੀਣਾ ਸਹੀ ਹਜਮ ਹੋਣ ਲੱਗ ਗਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਅਤੇ
ਇੱਕ ਤੁਸੀਂ ਕਹਿੰਦੇ ਸੀ ਵੀ ਮਤਲਬ ਜਿਵੇਂ ਪੈਣ ਲੱਗੇ ਵੀ ਅੱਗੇ ਚੀਸਾਂ ਪਈਆਂ ਨੇ ਸੀ, ਨੀਂਦ ਨਹੀਂ ਆਉਂਦੀ।
ਸਾਰੀ ਰਾਤ ਹੀ, ਹਾਂਜੀ, ਸਾਰੀ ਸਾਰੀ ਰਾਤ ਹੀ ਚੀਸਾਂ ਪਈ ਜਾਂਦੀਆਂ ਸੀਗੀਆਂ ਅਤੇ ਹੁਣ ਠੀਕ ਆ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਤੁਸੀਂ ਜਿਹੜੇ ਪਰਿਵਾਰ ਆਪਣੇ ਵੀਡੀਓ ਦੇਖਣਗੇ ਸੋਸ਼ਲ ਮੀਡੀਆ 'ਤੇ, ਤਾਂ ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ, ਕੀ ਸੁਨੇਹਾ ਵੀ ਸਰਵਿਸ ਪੈਕ ਵਰਤਣਾ ਚਾਹੀਦਾ ਹੈ? ਸਰਵਿਸ ਪੈਕ ਤੁਹਾਨੂੰ ਕੀ ਰਿਜ਼ਲਟ ਮਿਲਿਆ ਸਰਵਿਸ ਪੈਕ ਦਾ?
ਹਾਂਜੀ, ਅਸੀਂ ਇਹੀ ਸਲਾਹ ਦੇਵਾਂਗੇ ਸਾਰੇ ਭੈਣ ਭਰਾਵਾਂ ਨੂੰ ਕਿ ਬਹੁਤ ਵਧੀਆ ਬੋਡੀ ਸਰਵਿਸ ਜੂਸ ਹਰ ਇੱਕ ਭੈਣ ਭਰਾ ਨੂੰ ਵਰਤਣਾ ਚਾਹੀਦਾ। ਆਪਣੀ ਸਰੀਰ ਦੀ ਸਰਵਿਸ ਕਰਵਾਉਣੀ ਬਹੁਤ ਜ਼ਰੂਰੀ ਹੈ।
ਸਰੀਰ ਦੀ ਸਰਵਿਸ ਕਰਵਾਉਣੀ ਚਾਹੀਦੀ ਹੈ।
ਹਾਂਜੀ।
ਧੰਨਵਾਦ।